ਮਾਮਲਾ ਇਹ ਇਸ ਤਰ੍ਹਾਂ ਜੀ, ਆਪਾਂ ਇੱਕ ਐਫ ਆਈ ਆਰ ਦਰਜ ਕਰਵਾਈ ਸੀ ਅਮਰਜੀਤ ਸਿੰਘ ਧਮੋਟੀਏ ਦੇ ਖਿਲਾਫ।
ਜੀ।
ਉਹ ਮੈਨੂੰ ਕਾਫੀ ਟਾਈਮ ਤੋਂ ਬਲੈਕਮੇਲ ਕਰ ਰਿਹਾ ਸੀਗਾ।
ਠੀਕ ਹੈ ਜੀ।
ਬਲੈਕਮੇਲ ਦੀ ਆੜ ਦੇ ਵਿੱਚ ਦੋ ਹਜ਼ਾਰ ਰੁਪਈਆ ਹਫਤੇ ਦਾ ਲੈ ਰਿਹਾ ਸੀਗਾ। ਉਸ ਤੋਂ ਬਾਅਦ ਉਹਨੇ ਮੇਰੇ 'ਤੇ ਚਾਰ ਹਜ਼ਾਰ ਰੁਪਈਆ ਹਫਤਾ ਥੋਪਤਾ, ਕਹਿੰਦਾ ਚਾਰ ਹਜ਼ਾਰ ਰੁਪਈਆ ਹਫਤਾ ਦਿਆ ਕਰ।
ਕਾਰਨ ਹਫਤੇ ਦਾ?
ਹਫਤੇ ਦਾ ਕਾਰਨ ਉਹ ਪਹਿਲਾਂ ਕਾਂਗਰਸ ਦਾ ਕੋਈ ਵਰਕਰ ਵੁਰਕਰ ਸੀ ਅਤੇ ਮੇਰੇ ਕੋਲ ਆਉਂਦਾ ਜਾਂਦਾ ਸੀ ਅਤੇ ਉਸ ਬੇਸ 'ਤੇ ਮੇਰੇ ਤੋਂ ਕਹਿੰਦਾ ਸੀਗਾ ਵੀ ਆਪਣਾ ਪਾਰਟੀ ਫੰਡ ਦੇ ਨਾਂ 'ਤੇ ਦੋ ਹਜ਼ਾਰ, ਤਿੰਨ ਹਜ਼ਾਰ ਪੰਦਰਾਂ ਅਗਸਤ, ਛੱਬੀ ਜਨਵਰੀ ਨੂੰ ਦੇ ਦੇ।
ਅੱਛਾ ਜੀ। ਅੱਛਾ ਜੀ।
ਮੈਂ ਚਲੋ ਇਸ ਮਾ ਦੇ ਦਿੰਦਾ ਸੀ ਵੀ ਚੱਲ ਕੋਈ ਨਹੀਂ, ਪਾਰਟੀ ਫੰਡ ਦੇ ਨਾਂ 'ਤੇ ਲੈਂਦਾ ਵਾ। ਉਹਨੂੰ ਇਸ ਤਰ੍ਹਾਂ ਆਦਤ ਪੈ ਗਈ ਅਤੇ ਉਹ ਡਿਮਾਂਡ ਉਹਨੇ ਇਸ ਤਰ੍ਹਾਂ ਵਧਾਤੀ, ਕਹਿੰਦਾ ਮੇਰੀ ਕਾਰਪੋਰੇਸ਼ਨ 'ਚ ਇੰਨੀ ਬਣੀ ਹੋਈ ਆ, ਤੇਰੀ ਮੈਂ ਦੁਕਾਨ ਸੀਲ ਕਰਾ ਦੂੰ।
ਅੱਛਾ ਜੀ। ਅੱਛਾ।
ਬਾਕੀ ਉਹਨੇ ਇਹ ਕਰ ਦਿਖਾਇਆ ਵਾ।
ਨਹੀਂ, ਆਪਣੀ ਦੁਕਾਨ 'ਚ ਕੋਈ ਕਮੀ ਸੀ? ਕਿਉਂ, ਕਿੱਦਾਂ ਸੀਲ ਕਰਾਤੀ ਉਹਨੇ?
ਕਮੀ ਕੋਈ ਨਹੀਂ ਜੀ, ਮੇਰੀ ਦੁਕਾਨ ਪਚਾਨਵੇਂ ਦੀ ਬਣੀ ਹੋਈ ਆ, ਪਚਾਨਵੇਂ ਦੀ ਬਣੀ ਹੋਈ ਆ ਅਤੇ ਇਹਨੇ ਨਕਸ਼ੇ ਦਾ ਪਾਇਆ ਵੀ ਕੋਈ ਕੰਪਾਊਂਡਿੰਗ ਹੁੰਦੀ ਆ ਸੀ ਐਲ ਯੂ, ਆਪਣੇ ਰੋਡ 'ਤੇ ਤਕਰੀਬਨ ਕਿਸੇ ਦਾ ਵੀ ਨਹੀਂ ਹੈਗਾ।
ਅੱਛਾ ਜੀ। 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 ਅੱਛਾ ਜੀ।
ਇਹਦੀ ਕਾਰਪੋਰੇਸ਼ਨ 'ਚ ਬਣੀ ਕਰਕੇ ਇਹਨੇ ਕਹਿੰਦਾ ਵੀ ਕੰਪਾਊਂਡਿੰਗ ਫੀਸ ਤੁਸੀਂ ਨਹੀਂ ਭਰੀ, ਅਤੇ ਮੈਨੂੰ ਨੋਟਿਸ ਸਿਰਫ ਕੰਸਟਰਕਸ਼ਨ ਦਾ ਆਇਆ ਵਾ, ਨਾ ਕਿ ਮੈਨੂੰ ਕੋਈ ਕੰਪਾਊਂਡਿੰਗ ਫੀਸ ਦਾ। ਮੈਂ ਮੈਂ ਤਕਰੀਬਨ ਦੋ ਹਜ਼ਾਰ ਹਾਂ ਉੱਨੀ ਦੋ ਹਜ਼ਾਰ ਬਾਈ ਤੋਂ ਤਾਂ ਮੈਂ ਲਗਾਤਾਰ ਦੇ ਰਿਹਾ ਸੀ ਨਾ ਜੀ, ਸ਼ਨੀਵਾਰ ਦੀ ਸ਼ਨੀਵਾਰ, ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਨਵੰਬਰ ਤੱਕ ਮੈਂ ਲਗਾਤਾਰ ਦੇ ਰਿਹਾ ਸੀ ਹਰ ਸ਼ਨੀਵਾਰ ਨੂੰ।
ਅੱਛਾ, ਤੁਸੀਂ ਕਿੰਨੇ ਸਾਲ ਹਫਤਾ ਦਿੱਤਾ ਉਹਨੂੰ? ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਸ਼ਨੀਵਾਰ ਨੂੰ ਮੈਨੂੰ ਬਕਾਇਦਾ ਇਹ ਕਾਲ ਕਰਦਾ ਸੀ।
ਜੀ।
ਕਾਲ ਕਰਨ ਤੋਂ ਬਾਅਦ ਇਹਦੇ ਘਰੇ ਮੈਂ ਦੋ ਹਜ਼ਾਰ ਰੁਪਈਆ ਫੜਾ ਕੇ ਆਉਂਦਾ ਸੀ।
ਅੱਛਾ ਜੀ, ਤੇ ਇਕੱਲੇ ਤੁਹਾਡੇ ਕੋਲ ਲੈਂਦਾ ਸੀ ਜਾਂ ਪੂਰੀ ਮਾਰਕੀਟ ਕੋਲ ਲੈਂਦਾ ਸੀ?
ਨਹੀਂ, ਬਹੁਤ ਬੰਦੇ ਆ ਜਿਨ੍ਹਾਂ ਤੋਂ ਇਹ ਹਫ਼ਤਾ ਵਸੂਲ ਕਰਦਾ ਵਾ।
ਕਿੰਨੀਆਂ ਕੁ ਦੁਕਾਨਾਂ ਹੋਣੀਆਂ ਟੋਟਲ?
ਤਕਰੀਬਨ ਮਾਰਕੀਟ ਦੇ ਵਿੱਚ ਨਾ ਨਾ ਕਰਦੇ ਚਾਲੀ ਤੋਂ ਪੰਜਾਹ ਬੰਦੇ ਹੋਣੇ ਆ ਜਿਨ੍ਹਾਂ ਤੋਂ ਇਹ ਹਫ਼ਤਾ ਵਸੂਲੀ ਕਰਦਾ ਹੈ।
ਅੱਛਾ ਜੀ, ਤੇ ਤੁਸੀਂ ਕੰਪਲੇਂਟ ਫਿਰ ਥਾਣੇ ਕੀਤੀ ਜਾਂ ਕਿਸ ਤਰੀਕੇ ਨਾਲ ਤੇ ਪਰਚਾ ਕਰਾਇਆ?
ਮੈਂ ਜੀ ਪਹਿਲਾਂ ਸੀ ਪੀ ਸਾਹਿਬ ਕੋਲ ਕੰਪਲੇਂਟ ਕੀਤੀ, ਸੀ ਪੀ ਸਾਹਿਬ ਕੋਲ ਕੰਪਲੇਂਟ ਕੀਤੀ, ਉਹਦੇ 'ਤੇ ਕੋਈ ਕਾਰਵਾਈ ਨਹੀਂ ਹੋਈ।
ਜੀ। ਅੱਛਾ ਜੀ।
ਮੈਂ ਥਾਣੇ ਜਾਂਦਾ ਸੀ, ਡਾਬਾ ਥਾਣੇ।
ਕਿਹੜੇ ਥਾਣੇ? ਜੀ।
ਉਹਦੀ ਮੈਂ ਜੋ ਇਹਨੇ ਮੈਨੂੰ ਕਾਲਿੰਗ ਕੀਤੀ ਆ, ਮੈਨੂੰ ਧਮਕੀਆਂ ਦਿੰਦਾ ਸੀ ਵੀ ਮੈਂ ਤੇਰੀ ਦੁਕਾਨ ਸੀਲ ਕਰਾ ਦੂੰ। ਮੈਂ ਡਾਬੇ ਥਾਣੇ ਵੀ ਉਹਨਾਂ ਨੂੰ ਦੇ ਕੇ ਆਇਆ ਪੈਨ ਡਰਾਈਵ 'ਚ ਪਾ ਕੇ।
ਜੀ।
ਪਹਿਲਾਂ ਇੱਕ ਐਸ ਆਪਣੇ ਏ ਐਸ I C Harpal Singh ji, ਉਹਨਾਂ ਨੂੰ ਦੇ ਕੇ ਆਇਆ, ਉਹਨਾਂ ਨੇ ਖੁਰਦ ਬੁਰਦ ਕਰਤੀ ਉਹ।
ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਇੱਕ ਹੋਰ ਏ ਐਸ I, ਮੇਰਾ ਹੁਣ ਨਾਮ ਨਹੀਂ ਯਾਦ ਆ ਰਿਹਾ, ਉਹਨਾਂ ਨੂੰ ਵੀ ਦਿੱਤੀ ਪੈਨ ਡਰਾਈਵ, ਉਹਨਾਂ ਨੇ ਵੀ ਬਿਆਨ ਦੇ ਨਾਲ ਉਹ ਵੀ ਖੁਰਦ ਬੁਰਦ ਕਰਤੀ।
ਅੱਛਾ ਜੀ।
ਮੈਂ ਕਿੰਨਾ ਚਿਰ ਧੱਕੇ ਖਾਂਦਾ ਰਿਹਾ, ਫਿਰ ਮੈਂ ਕੋਰਟ ਦਾ ਸਹਾਰਾ ਲਿਆ ਜੀ।
ਅੱਛਾ ਜੀ। ਠੀਕ ਹੈ ਜੀ। ਜੀ ਜੀ।
ਅਤੇ
ਫਿਰ ਕੋਰਟ ਦੇ ਥਰੂ ਐਫ ਆਈ ਆਰ ਹੋਈ?
ਹਾਂਜੀ ਹਾਂਜੀ।
ਤੇ ਕਿੰਨੇ ਟਾਈਮ ਹੋ ਗਿਆ ਐਫ ਆਈ ਆਰ ਹੋਈ ਨੂੰ?
ਐਫ ਆਈ ਆਰ ਹੋਈ ਹੈ ਜੀ ਬਾਈ ਤਰੀਕ ਦੀ,
ਅੱਛਾ ਜੀ, ਤੇ ਹੁਣ ਤੱਕ ਬਾਈ ਕਿਹੜੀ ਬਾਈ?
ਬਾਈ ਪੰਜ ਦੀ।
ਬਾਈ ਪੰਜ, ਤੇ ਹੁਣ ਛੇਵਾਂ ਮਹੀਨਾ ਵੀ ਖਤਮ ਹੋਣ ਵਾਲਾ, ਹਜੇ ਤੱਕ ਗ੍ਰਿਫਤਾਰੀ ਨਹੀਂ ਹੋਈ?
ਨਹੀਂ ਜੀ, ਕੋਈ ਗ੍ਰਿਫਤਾਰੀ ਨਹੀਂ।
ਕਾਰਨ?
ਪੁਲਿਸ ਦੀ ਮਿਲੀ ਭੁਗਤ ਕਰਕੇ ਜੀ।
ਅੱਛਾ ਜੀ।
ਉਹਦੀ ਬੇਲ, ਉਹਨੇ ਬੇਲ ਵੀ ਲਗਾਈ ਸੀ ਉਨੱਤੀ ਤਰੀਕ ਨੂੰ, ਬੇਲ ਵੀ ਡਿਸਮਿਸ ਹੋ ਗਈ ਆ।
ਠੀਕ ਹੈ, ਠੀਕ ਹੈ ਜੀ। ਹੂੰ।
ਮੈਂ ਥਾਣੇ ਜਾਂਦਾ ਵਾਂ, ਪੁਲਿਸ ਤੋਂ ਕਹਿੰਦਾ ਵੀ ਕਾਰਵਾਈ ਦੀ ਮੰਗ ਕਰਦਾ, ਕੋਈ ਨਹੀਂ ਫੜ ਲੈਣਾ, ਜਦ ਕਿ ਉਹ ਬੰਦਾ ਆਪਣੇ ਘਰ ਦੇ ਵਿੱਚ ਲੁਕਿਆ ਬੈਠਾ ਵਾ।
ਅੱਛਾ, ਘਰੇ ਆ।
ਹਾਂਜੀ ਹਾਂ,
ਤੇ ਫੜਿਆ ਕਿਉਂ ਨਹੀਂ ਜਾਂਦਾ?
ਪੁਲਿਸ ਦੀ ਮਿਲੀ ਭੁਗਤ ਹੈ ਜੀ।
ਪਰ ਜਿਹੜਾ ਚਾ-
ਐਕਚੁਅਲੀ ਇਹਨਾਂ ਦਾ ਕੇਸ ਮੈਂ ਹੀ ਹੈਂਡਲ ਕਰ ਰਿਹਾ। ਜਦੋਂ ਤੋਂ ਇਹਨਾਂ ਨੂੰ ਪਹਿਲਾਂ ਮੇਰੇ ਨਾਲ ਮੀਟਿੰਗ ਕੀਤੀ, ਇਹਨਾਂ ਨੇ ਮੈਨੂੰ ਸਾਰੀ ਅ, ਗੱਲਬਾਤ ਦੱਸੀ ਕਿ ਇੱਦਾਂ ਕਰਕੇ ਮੇਰੇ ਤੋਂ ਦੋ ਹਜ਼ਾਰ ਰੁਪਏ ਹਫਤੇ ਦਾ ਲੈ ਰਿਹਾ ਹੈ। ਫਿਰ ਉਹਨਾਂ ਨੇ ਵਧਾਇਆ। ਉਸ ਤੋਂ ਬਾਅਦ ਅ, ਸੈਪਟੈਂਬਰ ਦੇ ਵਿੱਚ ਅਸੀਂ ਇਹਦੇ ਖਿਲਾਫ ਕੰਪਲੇਂਟ ਕੀਤੀ, ਸੀਪੀ ਸਾਹਿਬ ਨੂੰ ਵੀ ਕੀਤੀ, ਈਵਨ ਕਿ ਡਾਬਾ ਥਾਣੇ ਦੇ ਵਿੱਚ ਵੀ ਕੰਪਲੇਂਟ ਕੀਤੀ, ਬਟ ਜਨਵਰੀ ਤੱਕ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਦੋ ਹਜ਼ਾਰ ਚੌਵੀ ਸੈਪਟੈਂਬਰ ਦੇ ਵਿੱਚ ਅਸੀਂ ਕੰਪਲੇਂਟ ਦਰਜ ਕੀਤੀ ਸੀ, ਪਰ ਜਨਵਰੀ ਦੋ ਹਜ਼ਾਰ ਪੱਚੀ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਉਸ ਤੋਂ ਬਾਅਦ ਸਾਨੂੰ ਮਾਨਯੋਗ ਹਾਈ ਕੋਰਟ ਦਾ ਸਹਾਰਾ ਲੈਣਾ ਪਿਆ। ਉਹਦੇ 'ਚ ਫਿਰ ਅਸੀਂ ਰਿਟ ਪਟੀਸ਼ਨ ਲਗਾਈ, ਜਿਹਦੇ ਵਿੱਚ ਉਹਨਾਂ ਨੂੰ ਡਾਇਰੈਕਸ਼ਨ ਦਿੱਤੀਆਂ ਗਈਆਂ ਕਿ ਤੁਸੀਂ ਇਸ 'ਤੇ ਕਾਰਵਾਈ ਕਰੋ। ਡਾਇਰੈਕਸ਼ਨ ਦੇਣ ਤੋਂ ਬਾਅਦ ਇਹਨਾਂ ਦਾ ਇੰਨਾ ਮਤਲਬ ਅ, ਜੇਰਾ ਵੱਧ ਚੁੱਕਾ ਹੈ ਕਿ ਉਸ 'ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਮਈ ਦੇ ਵਿੱਚ ਜਾ ਕੇ ਅਸੀਂ ਫਿਰ ਇਹਨਾਂ ਤੇ ਕੰਟੈਂਪਟ ਦਾ ਅ, ਅ, ਲਗਾਇਆ ਚਾਰਜ ਵੀ ਇਹ ਕੋਰਟ ਦੇ ਹੁਕਮਾਂ ਦੀ ਉਲੰਘਣਾ ਕਰਦੇ ਪਏ ਨੇ।
ਕਿਹੜੇ ਕਿਹੜੇ ਅਫੈਂਸ ਹੈ ਜਿਹੜੇ ਐਫ ਆਈ ਆਰ 'ਚ ਲੱਗੇ ਆ?
ਕੰਟੈਂਪਟ ਆਫ ਸਰ, ਐਫ ਆਈ ਆਰ ਦੇ ਵਿੱਚ ਤਿੰਨ ਸੌ ਅੱਠ ਦੋ ਲੱਗੀ ਹੈ, ਜਿਹੜੀ ਕਿ ਐਕਸਟੋਰਸ਼ਨ ਦੀ ਹੈ, ਜਿਹੜੀ ਕਿ ਨੋਨ ਬੇਲੇਬਲ ਹੈ। ਇਹਨਾਂ ਨੂੰ ਨਾਲ ਦੀ ਨਾਲ ਇਹਨੂੰ ਅਰੈਸਟ ਕਰਨਾ ਚਾਹੀਦਾ ਸੀ, ਜਿਹੜਾ ਹਾਲੇ ਤੱਕ ਨਹੀਂ ਕੀਤਾ ਗਿਆ। ਬਾਈ ਪੰਜ ਦੀ ਐਫ ਆਈ ਆਰ ਹੋਈ ਹੋਈ ਹੈ, ਉਹ ਵੀ ਸਾਨੂੰ ਕੋਰਟ ਦਾ ਸਹਾਰਾ ਲੈਣ ਤੋਂ ਬਾਅਦ ਐਫ ਆਈ ਆਰ ਦਰਜ ਕੀਤੀ ਗਈ ਹੈ।
ਪਰ ਅਦਾਲਤ ਦੇ ਹੁਕਮਾਂ ਦੀ ਉਲੰਘਣਾ ਕੀਤੀ ਗਈ।
ਸ਼ਰੇਆਮ ਸ਼ਰੇਆਮ ਕੀਤੀ ਜਾ ਰਹੀ ਹੈ ਸਰ। ਈਵਨ ਕਿ ਅਗਰ ਮੈਂ ਗੱਲ ਕੀ- ਅਹ ਕਰਾਂ ਤਾਂ ਜਦੋਂ ਅਸੀਂ ਕੰਟੈਂਪਟ ਲਗਾਈ ਹੈ ਤਾਂ ਇਹਨਾਂ ਦੇ ਉੱਤੇ ਧੱਕੇ ਨਾਲ ਇਹਨਾਂ ਤੋਂ ਸਾਈਨ ਕਰਵਾਏ ਗਏ। ਉੱਥੇ ਜਾ ਕੇ ਮਾਣਯੋਗ ਅਦਾਲਤ ਦਾ ਕੋਈ ਹੁਕਮ ਨਹੀਂ ਸੀ ਕਿ ਕਿਹਨੂੰ ਕਿਹਨੂੰ ਪੇਸ਼ ਕਰਨਾ ਹੈ। ਇੱਥੇ ਦੇ ਚਾਰ ਬੰਦੇ ਉੱਥੇ ਪੇਸ਼ ਹੋ ਗਏ, ਐਸ ਐਚ ਓ ਹੋ ਗਿਆ ਜੀ, ਆਈਓ ਹੋ ਗਿਆ ਜੀ। ਇਹਨਾਂ ਨੂੰ ਕੋਈ ਹੁਕਮ ਨਹੀਂ ਸੀ ਜਾਰੀ ਕੀਤਾ ਗਿਆ ਕਿ ਹਾਂ, ਤੁਸੀਂ ਇੱਥੇ ਆ ਕੇ ਆਪਣੀ ਸਫਾਈ ਪੇਸ਼ ਕਰੋ। ਇਹਨਾਂ ਨੇ ਮਾਣਯੋਗ ਹਾਈ ਕੋਰਟ ਦੇ ਵਿੱਚ ਉੱਥੇ ਜਾ ਕੇ ਇਹਨਾਂ ਨੇ ਅ, ਆਪਣਾ ਅ, ਰੱਖਿਆ ਕਿ ਹਾਂ, ਪੱਖ ਰੱਖਿਆ ਕਿ ਹਾਂਜੀ, ਇਹ ਸਮਝੌਤਾ ਕਰ ਚੁੱਕੇ ਨੇ, ਬਟ ਕਿ ਇਹਨਾਂ ਤੋਂ ਸਮਝੌਤਾ ਜਿਹੜਾ ਕਰਵਾਇਆ ਗਿਆ ਸੀ, ਜ਼ਬਰਦਸਤੀ ਕਰਵਾਇਆ ਗਿਆ ਸੀ, ਜਿਹਨੂੰ ਦੇਖਦੇ ਹੋਏ ਉਹਨਾਂ ਨੇ ਸ਼ੋਅ ਕਾਜ਼ ਨੋਟਿਸ ਜਾਰੀ ਕੀਤਾ ਤੇ ਕਿ ਅ, ਤੁਸੀਂ ਇਸ ਤੇ ਕਾਰਵਾਈ ਕਰੋ।
ਕਿੱਥੇ ਕਿੱਥੇ ਆ ਕੇ ਸਫਾਈ ਤੇ? ਅੱਛਾ ਜੀ। ਪੱਖ ਰੱਖਿਆ।
ਉਸ ਤੋਂ ਬਾਅਦ ਉਹਨਾਂ ਨੇ ਛਪੰਜਾ ਨੰਬਰ ਐਫ ਆਈ ਆਰ ਬਾਈ ਪੰਜ ਨੂੰ ਦਰਜ ਕੀਤੀ। ਬਾਈ ਪੰਜ ਤੋਂ ਲੈ ਕੇ ਅੱਜ ਅਗਰ ਗੱਲ ਕਰਾਂ ਤਾਂ ਛੱਬੀ ਹੋ ਚੁੱਕੀ ਹੈ, ਛੱਬੀ ਜੂਨ, ਬਟ ਹਲੇ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਸੌਰੀ, ਪੱਚੀ ਜੂਨ ਹੋ ਚੁੱਕੀ ਹੈ, ਹਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਹਾਲਾਂਕਿ ਇਸ ਦੇ ਵਿੱਚ ਅਰੈਸਟ ਉਹਨਾਂ ਨੂੰ ਇਮੀਡੀਏਟਲੀ ਕਰਨਾ ਚਾਹੀਦਾ। ਅਗਰ ਮੈਂ ਗੱਲ ਕਰਾਂ, ਮਿਊਨਸੀਪਲ ਕਾਰਪੋਰੇਸ਼ਨ ਵੱਲੋਂ ਇਹਨਾਂ ਨੂੰ ਬਲੈਕ ਲਿਸਟ ਕੀਤਾ ਗਿਆ, ਅਮਰਜੀਤ ਸਿੰਘ ਧਮੋਟੀਏ ਨੂੰ ਬਲੈਕ ਲਿਸਟ ਕੀਤਾ ਹੋਇਆ। ਉਸ ਤੋਂ ਬਾਅਦ ਵੀ ਉਹਨਾਂ ਦੀਆਂ ਕੰਪਲੇਂਟਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਇਹ ਉਹਨਾਂ ਦਾ ਆਰਡਰ ਹੈ ਜੀ। ਅਮਰ ਅ, ਇਹਨਾਂ-
ਤੇ ਇਹ ਕਿਹਦੇ ਕਿਹੜੇ ਕਿਹੜੇ ਮਹਿਕਮੇ ਨਾਲ ਫਿਰ ਬੰਦੇ ਦੀ ਮਿਲੀ ਭੁਗਤੀ ਹੈ?
ਸਰ, ਇਹਨਾਂ ਦੇ ਕਾਰਪੋਰੇਸ਼ਨ ਨਾਲ ਵੀ, ਮਿਊਨਸੀਪਲ ਕਾਰਪੋਰੇਸ਼ਨ ਨਾਲ ਵੀ ਮਿਲੀ ਭੁਗਤ ਹੈ ਅ, ਤੇ ਅ, ਇਹਨਾਂ ਪੁਲਿਸ ਵਾਲਿਆਂ ਨਾਲ ਵੀ ਮਿਲੀ ਭੁਗਤ ਹੈ। ਅਗਰ ਮੈਂ ਮਿਊਨਸੀਪਲ ਕਾਰਪੋਰੇਸ਼ਨ ਦੀ ਗੱਲ ਕਰਾਂ ਤਾਂ ਇਹਨਾਂ ਦੀ ਦੁਕਾਨ ਜਿਹੜੀ ਸੀਲ ਕੀਤੀ ਗਈ ਸੀ, ਸੋਲਾਂ ਪੰਜ ਨੂੰ ਸੀਲ ਕਰ ਦਿੱਤੀ ਗਈ ਹੈ, ਸਿਰਫ ਕੰਪਾਊਂਡਿੰਗ ਇੰਟਰਸਟ ਨੂੰ ਲੈ ਕੇ ਕਿ ਤੁਸੀਂ ਕੰਪਾਊਂਡਿੰਗ ਫੀਸ ਆਪਣੀ ਜਮ੍ਹਾਂ ਕਰਵਾਓ। ਇਹਨਾਂ ਨੇ ਤਕਰੀਬਨ ਅੱਠ ਅੱਠਵੇਂ ਮਹੀਨੇ ਦੋ ਹਜ਼ਾਰ ਚੌਵੀ ਦੇ ਵਿੱਚ ਆਪਣੀ ਇੱਕ ਐਪਲੀਕੇਸ਼ਨ ਦਿੱਤੀ ਸੀ, ਜਿਹਦੇ ਵਿੱਚ ਇਹਨਾਂ ਨੇ ਕਲੀਅਰਲੀ ਮੈਂਸ਼ਨ ਕੀਤਾ ਕਿ ਮੇਰੇ ਜਿਹੜੇ ਵੀ ਟੈਕਸ ਬਣਦੇ ਨੇ ਮੈਨੂੰ ਦੱਸੇ ਜਾਣ, ਮੈਂ ਪੇ ਕਰੂੰਗਾ, ਜਿਸ ਤੋਂ ਇਹਨਾਂ ਦੀ ਬੋਨਾਫਾਈਡ ਇੰਟੈਂਸ਼ਨ ਕਲੀਅਰ ਹੁੰਦੀ ਹੈ ਕਿ ਹਾਂਜੀ, ਅਸੀਂ ਟੈਕਸ ਪੇ ਕਰਨਾ ਚਾਹੁੰਦੇ ਹਾਂ।
ਪਰ ਕਰਨਾ ਚਾਹੁੰਦੇ ਹਾਂ।
ਬਟ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਵੀ ਅਗਰ ਗੱਲ ਕੀਤੀ ਜਾਵੇ, ਇਹਨਾਂ ਨੇ ਦੁਬਾਰਾ ਫਿਰ ਐਪਲੀਕੇਸ਼ਨ ਦਿੱਤੀ ਹੈ ਮਿਊਨਿਸਪਲ ਕਾਰਪੋਰੇਸ਼ਨ ਨੂੰ ਕਿ ਸਾਨੂੰ ਜਿਹੜੇ ਸਾਡੇ ਟੈਕਸ ਬਣਦੇ ਨੇ ਦੱਸੇ ਜਾਣ, ਤੇ ਉੱਥੇ ਦੇ ਐਡੀਸ਼ਨਲ Joint joint commissioner ਨੇ ਉਹਨਾਂ ਨੂੰ ਐਫ ਆਈ ਆਰ ਹੋਣ ਤੋਂ ਬਾਅਦ ਫੋਨ ਜਾਂਦਾ ਤੇ ਹਾਲੇ ਤੱਕ ਇਹਨਾਂ ਦੀ ਦੁਕਾਨ ਦੀਆਂ ਸੀਲਾਂ ਨਹੀਂ ਖੁੱਲੀਆਂ ਹੈਗੀਆਂ।
ਹਾਂ, joint commissioner.
ਰੀਜ਼ਨ ਕੀ ਹੈ ਕਿ ਹਾਂਜੀ, ਅਮਰਜੀਤ ਸਿੰਘ ਧਮੋਟੀਆ ਉਹਨਾਂ ਨੂੰ ਫੋਨ ਕਰ ਦਿੰਦਾ, ਉਹ ਇਹਨਾਂ ਦੀ ਕਾਰਵਾਈ ਰੋਕ ਦਿੰਦੇ ਨੇ।
ਨਹੀਂ, ਹੁਣ ਕੋਈ ਕਾਰਵਾਈ ਨਹੀਂ ਹੋ ਰਹੀ, ਅਦਾਲਤ ਦੇ ਹੁਕਮਾਂ ਦੀ ਉਲੰਘਣਾ ਕਰਤੀ ਪੁਲਿਸ ਨੇ, ਹੁਣ ਅੱਗੋਂ ਕੀ ਕਰੋਗੇ ਫਿਰ, ਅੱਗੋਂ ਕੀ ਕੀਤਾ ਜਾਊਗਾ?
ਹਾਂਜੀ, ਸਾਨੂੰ ਫਿਰ ਅਦਾਲਤ ਦਾ ਹੀ ਸਹਾਰਾ ਲੈਣਾ ਪੈਣਾ ਜੀ ਬਾਰ-ਬਾਰ।
ਜੀ।
ਹੁਣ ਤਾਂ ਅਸੀਂ ਸਾਡੇ ਕੋਲ ਤਾਂ ਆਪਸ਼ਨ ਹੀ ਹੈ ਬਸ ਜੀ ਕਿ ਅਦਾਲਤ ਦਾ ਸਹਾਰਾ ਲਿਆ ਜਾਵੇ। ਅਸੀਂ ਦੁਬਾਰਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਲਗਾਵਾਂਗੇ, ਕਿਉਂਕਿ ਲਗਾਤਾਰ ਦੇਖਿਆ ਜਾਵੇ, ਈਵਨ ਕਿ ਇਹਨਾਂ ਤੋਂ ਹੀ ਨਹੀਂ, ਇੱਥੇ ਮਿਸਟਰ, ਹਾਂਜੀ, ਇਹ ਇਹਨਾਂ ਦੀ ਇਹਨਾਂ ਦਾ ਧਰਮ ਕੰਡਾ ਜੀ ਜੈਨ ਦੇ ਠੇਕੇ ਤੇ, ਇਹਨਾਂ ਦੇ ਨਾਲ ਵੀ ਸ਼ਰੇਆਮ ਇਹੀ ਚੀਜ਼ ਹੋਈ ਸੀ। ਇਹਨਾਂ ਨੇ ਵੀ ਰਿਟ ਪਟੀਸ਼ਨ ਲਗਾ ਕੇ ਉੱਥੋਂ ਦਾ ਹਾਈ ਕੋਰਟ ਦਾ ਸਹਾਰਾ ਲੈ ਕੇ ਆਪਣਾ ਜਿਹੜਾ ਕੰਡਾ, ਕੰਡੇ ਦੀ ਸੀਲ ਖੁਲਵਾਈ ਸੀ। ਈਵਨ ਕਿ ਕੰਡੇ ਦੀ ਸੀਲ ਖੁਲਵਾਉਣ ਪਿੱਛੇ ਅਮਰਜੀਤ ਸਿੰਘ ਧਮੋਟੀਆ ਨੇ ਇਹਨਾਂ ਤੋਂ ਇੱਕ ਲੱਖ ਦਸ ਹਜ਼ਾਰ ਰੁਪਇਆ ਲਿਆ ਸੀ। ਉਸ ਤੋਂ ਬਾਅਦ ਵੀ ਪੰਜਾਹ ਹਜ਼ਾਰ ਰੁਪਏ ਦੀ ਹੋਰ ਡਿਮਾਂਡ ਕੀਤੀ, ਫਿਰ ਇਹਨਾਂ ਨੇ ਵੀ ਕੋਰਟ ਦਾ ਸਹਾਰਾ ਲੈ ਕੇ ਸੀਲਾਂ ਖੁਲਵਾਈਆਂ ਸੀ।
ਠੀਕ ਹੈ ਜੀ।
ਮੈਂ ਐਡਵੋਕੇਟ ਕਰਨਦੀਪ ਸਿੰਘ, ਡੀਬੀਐਲ ਲੁਧਿਆਣਾ, ਇਹਨਾਂ ਦਾ ਕੇਸ ਮੈਂ ਹੀ ਹੈਂਡਲ ਕਰ ਰਿਹਾ। ਅੱਛਾ, ਇਹਦੇ ਵਿੱਚ ਮੈਂ ਇੱਕ ਚੀਜ਼ ਹੋਰ ਐਡ ਔਨ ਕਰਨਾ ਚਾਹੂੰਗਾ ਸਰ, ਇਹਦੇ ਖਿਲਾਫ ਹੁਣ ਹੀ ਐਫ ਆਈ ਆਰ ਨਹੀਂ ਹੋਈ, ਇਦੋਂ ਪਹਿਲਾਂ ਦੋ ਹਜ਼ਾਰ ਚੌਦਾਂ ਦੇ ਵਿੱਚ, ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਐਫ ਆਈ ਆਰ ਹੋ ਚੁੱਕੀ ਹੈ। ਦੋ ਹਜ਼ਾਰ ਚੌਦਾਂ ਦੇ ਵਿੱਚ ਅਗਰ ਮੈਂ ਗੱਲ ਕਰਾਂ ਤਾਂ ਮਾਨਯੋਗ ਹਾਈ ਕੋਰਟ ਤੋਂ ਇਹਨਾਂ ਦੀ ਬੇਲ ਜਿਹੜੀ ਰਿਜੈਕਟ ਹੋਈ ਸੀਗੀ, ਜਿਹੜੀ ਕਿ ਕਲੀਅਰ ਕੱਟ ਉਹਨਾਂ ਨੇ ਮੈਂਸ਼ਨ ਕੀਤਾ ਸੀਗਾ
ਇਹ ਜਿਹੜੀਆਂ ਐਫ ਆਈ ਆਰ ਹੋਈਆਂ, ਇਹ ਕਿਹੜੇ ਮਾਮਲੇ 'ਚ ਹੋਈਆਂ?
ਬਲੈਕਮੇਲਿੰਗ 'ਚ। ਆ ਮੈਂ ਉਹੀ ਐਂਟੀਸਪੇਟਰੀ ਦਾ ਤੁਹਾਨੂੰ ਮਾਨਯੋਗ ਹਾਈ ਕੋਰਟ ਦਾ ਜਿਹੜਾ ਆਰਡਰ ਉਹ ਪੜ੍ਹ ਕੇ ਸੁਣਾਉਣ ਲੱਗਿਆ, ਥੋੜ੍ਹਾ ਜਿਹਾ ਪੜੂੰਗਾ।
ਬਲੈਕਮੇਲਿੰਗ।
It has come on record that eleven person have stated that the petitioner used to blackmail them under the pretext of R T I applications. ਇਹਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਕਲੀਅਰਲੀ ਇਹ ਮੈਂਸ਼ਨ ਕੀਤਾ ਕਿ ਇਹ ਬਲੈਕਮੇਲਿੰਗ ਕਰਦਾ ਹੈ ਤੇ ਇਸ ਕਰਕੇ ਇਹਦੀ ਜਿਹੜੀ ਐਂਟੀਸਪੇਟਰੀ ਬੇਲ ਹੈ ਉਹ ਰਿਜੈਕਟ ਕੀਤੀ ਜਾ ਰਹੀ ਹੈ।
ਬਲੈਕਮੇਲਰ।
ਈਵਨ ਕਿ ਆ ਪਕੜ ਲਈ ਇਹ ਸਰ ਡਾਬੇ ਡਾਬੇ ਥਾਣੇ ਡਾਬੇ ਥਾਣੇ ਹੋਇਆ, ਇੱਕ ਕੋਤਵਾਲੀ 'ਚ ਹੋਇਆ।
ਇਹ ਕਿਹੜੇ ਕਿਹੜੇ ਥਾਣੇ ਹੋਏ ਪਰਚੇ ਇਹ? ਡੱਬੇ ਥਾਣੇ 'ਚ। ਸਾਰੇ ਡਾਬੇ ਹੀ ਹੋਏ ਹੋਏ? ਬਿਜ਼ਨਸ ਹੋਏ। ਅੱਛਾ ਜੀ।
ਆ ਹਲਫੀਆ ਬਿਆਨ ਗਿਆਰਾਂ ਬੰਦਿਆਂ ਦਾ ਜੀ, ਜਿਹੜਾ ਇਹਨਾਂ ਨੇ ਸਿਮਰਨਜੀਤ ਸਿੰਘ ਬੈਂਸ ਨੂੰ ਦਿੱਤਾ ਸੀ, ਜਿਹਦੇ ਵਿੱਚ ਇਹਨਾਂ ਨੇ ਕਲੀਅਰਲੀ ਮੈਂਸ਼ਨ ਕੀਤਾ ਕਿ ਹਾਂਜੀ, ਸਾਡੇ ਨਾਲ ਇਹ ਬਲੈਕਮੇਲਿੰਗ ਕਰਦਾ।
ਅੱਛਾ ਜੀ।
ਉਸ ਤੋਂ ਬਾਅਦ ਸਿਮਰਨਜੀਤ ਸਿੰਘ ਬੈਂਸ ਨੇ ਆਪਣੇ ਲੈਟਰ ਹੈਡ ਤੇ ਲਿਖ ਕੇ ਦਿੱਤਾ ਸੀਗਾ ਕਮਿਸ਼ਨਰ ਸਾਹਿਬ ਨੂੰ ਕਿ ਇੱਥੇ ਕਾਰਵਾਈ ਕੀਤੀ ਜਾਵੇ, ਇਹ ਇਹ ਬਲੈਕਮੇਲ ਕਰਦਾ ਲੋਕਾਂ ਨੂੰ, ਇਸ ਕਰਕੇ ਇੱਥੇ ਕਾਰਵਾਈ ਕੀਤੀ ਜਾਵੇ।
ਹੂੰ।
ਬਟ ਇਹ ਦੋ ਹਜ਼ਾਰ ਦੋ ਹਜ਼ਾਰ ਚੌਦਾਂ ਦੀ ਹੈ ਸਰ।
ਇਹ ਦੋ ਹਜ਼ਾਰ ਸਤਾਰਾਂ ਦੀ ਗੱਲ ਹੈ? ਚੌਦਾਂ ਦੀ। ਅੱਛਾ ਜੀ।
ਉਦੋਂ ਬਾਅਦ ਇਹਦਾ ਇੱਕ ਪੈਟਰਨ ਕੀ ਅ, ਜਿਹੜੀ ਬੈਂਸ ਸਾਹਿਬ ਨੇ ਦਿੱਤੀ ਉਹ ਦੋ ਹਜ਼ਾਰ ਸਤਾਰਾਂ ਦੀ ਹੈ। ਉਦੋਂ ਪਹਿਲਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨੂੰ ਬਲੈਕਮੇਲਰ ਕਹਿ ਕੇ ਇਹਦੀ ਅ, ਜਿਹੜੀ ਉਹ ਹੈ ਬੇਲ ਰਿਜੈਕਟ ਕੀਤੀ ਸੀ। ਅਗਰ ਹੁਣ ਗੱਲ ਕਰਾਂ ਤਾਂ ਇਹਦਾ ਇੱਕ ਪੈਟਰਨ ਸੈੱਟ ਕੀਤਾ ਹੋਇਆ। ਪਹਿਲਾਂ ਬੇਲ ਐਂਟੀਸਪੇਟਰੀ ਬੇਲ ਇਹਦੀ ਰਿਜੈਕਟ ਹੋ ਜਾਂਦੀ ਹੈ, ਉਦੋਂ ਬਾਅਦ ਇਹ ਪੁਲਿਸ ਕੋਲ ਇਨਕੁਆਇਰੀ ਲਗਵਾਉਂਦਾ ਹੈ। ਇਨਕੁਆਇਰੀ ਦੇ ਵਿੱਚ ਕਿਸੇ ਦੇ ਬਿਆਨ ਨਹੀਂ ਹੁੰਦੇ ਹੈਗੇ, ਜਿਹੜੇ ਕੰਪਲੇਨੈਂਟ ਹੁੰਦੇ ਨੇ, ਇਹਦੇ ਆਪਣੇ ਬੰਦੇ ਸੈੱਟ ਕੀਤੇ ਹੁੰਦੇ ਨੇ, ਉਹਨਾਂ ਦੇ ਬਿਆਨ ਕਰਵਾਉਂਦਾ ਤੇ ਅ, ਉਹਦੇ ਇਨਕੁਆਇਰੀ ਦੇ ਵਿੱਚੋਂ ਇਹ ਕਲੀਅਰਲੀ ਨਿਕਲ ਜਾਂਦਾ, ਬਾਹਰ ਹੋ ਜਾਂਦਾ।
ਬਾਹਰ ਨਿਕਲ ਜਾਂਦਾ।
ਇਹਦਾ ਇਹ ਪੈਟਰਨ ਸੈੱਟ ਕੀਤਾ ਹੋਇਆ। ਈਵਨ ਕਿ ਹੁਣ ਮਹੀਨਾ ਹੋਣ ਦੇ ਬਾਵਜੂਦ ਵੀ ਇਹ ਲਗਾਤਾਰ ਆਪਣੇ ਦਫ਼ਤਰ ਦੇ ਵਿੱਚ ਜਾ ਰਿਹਾ, ਆਪਣੇ ਘਰ ਦੇ ਅੰਦਰ ਹੀ ਹੈ, ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਪੁਲਿਸ ਦੀ ਇਹ ਕਲੀਅਰਲੀ ਮਿਲੀ ਭੁਗਤ ਹੈ ਉਹਨਾਂ ਦੇ ਨਾਲ।
ਮਾਮਲਾ ਜੀ ਸਾਡਾ ਕੰਡਾ ਲੱਗਿਆ ਉੱਥੇ, ਇਹਨੇ ਦੋ ਹਜ਼ਾਰ ਦੇ ਮਤਲਬ ਦੋ ਕੁ ਸਾਲ ਪਹਿਲਾਂ ਕੰਪਲੇਂਟਾਂ ਬਣੇ ਚਾਲੂ ਕਰਦੇ ਸੀ, ਨਗਰ ਨਿਗਮ ਵਾਲੇ ਸੀਲ ਕਰ ਗਏ ਸੀਗੇ।
ਜੀ। ਠੀਕ ਹੈ ਜੀ। ਠੀਕ ਹੈ।
ਫਿਰ ਇਹਦੇ ਨਾਲ ਗੱਲ ਅਸੀਂ ਕੀਤੀ ਜਾ ਕੇ ਵੀ ਦੱਸ ਭਾਈ, ਇਹ ਕਹਿੰਦਾ ਜੀ ਮੈਂ ਤਾਂ ਪੰਜ ਲੱਖ ਰੁਪਇਆ ਲਊਂਗਾ।
ਹੂੰ। ਅੱਛਾ ਜੀ।
ਕਰਦੇ ਕਰਦੇ ਸਾਡੀ ਸੈਟਿੰਗ ਦੋ ਲੱਖ ਤੇ ਹੋ ਗਈ ਤੇ ਇੱਕ ਲੱਖ ਦਸ ਹਜ਼ਾਰ ਰੁਪਏ ਇਹਦੇ ਦਫ਼ਤਰ ਜਾ ਕੇ ਦੇ ਕੇ ਆਂਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਫਿਰ ਇਹਨੇ ਹਫ਼ਤੇ ਕੁ ਬਾਅਦ ਜਾਣੀ ਅਫਸਰਾਂ ਨੂੰ ਕਹਿ ਕੇ ਖਲਵਾਤਾ ਸੀਗਾ।
ਠੀਕ ਹੈ ਜੀ।
ਉਹ ਚਾਰ ਪੰਜ ਮਹੀਨੇ ਪਏ, ਫੇਰ ਪਾਤੀ ਕੰਪਲੇਂਟ, ਫਿਰ ਦੁਬਾਰਾ ਸੀਲ ਕਰਵਾਤਾ।
ਠੀਕ ਹੈ।
ਫਿਰ ਹੁਣ ਪੈਸੇ ਦੀ ਮੰਗ ਕਰਨ ਲੱਗਿਆ।
ਤੁਹਾਡੇ ਕੇਸ ਦੇ ਵਿੱਚ ਕੋਈ ਐਫ ਆਈ ਆਰ ਹੋਈ?
ਹਾਂਜੀ, ਮੈਂ ਉਸ ਤੋਂ ਬਾਅਦ ਇਹਦੀ ਕੰਪਲੇਂਟ ਕੀਤੀ, ਕੋਰਟ 'ਚ ਵੀ ਅਸੀਂ ਕੇਸ ਲਾਇਆ, ਜਾਣੀ ਕੋਰਟ ਦੇ ਰਾਹੀਂ ਅਸੀਂ ਖਲਵਾਇਆ ਫਿਰ ਸੀਲ।
ਜੀ।
ਰਿਟ ਪਟੀਸ਼ਨ ਲਗਾਈ ਸੀ।
ਹਾਂਜੀ,
ਅੱਛਾ, ਪਰਚਾ ਨਹੀਂ ਦਰਜ ਹੋਇਆ ਮਤਲਬ?
ਪਰਚਾ ਮੇਰੀ ਕੰਪਲੇਂਟ ਦਿੱਤੀ ਹੈ ਹੁਣ ਵੀ ਜੀ। ਥਾਣੇ ਵਾਲਿਆਂ ਨੇ ਪਹਿਲੀ ਕੰਪਲੇਂਟ ਤਾਂ ਉਹ ਖੁਰਦ-ਬੁਰਦ ਕਰਤੀ, ਦੁਬਾਰਾ ਕਮਿਸ਼ਨਰ ਨੇ ਦਿੱਤੀ ਵੀ ਆ।
ਅੱਛਾ, ਹਜੇ ਤੱਕ ਕੋਈ ਕਰ ਅੱਛਾ। ਅੱਛਾ, ਤੇ ਇਹ ਬੰਦਾ ਉਹੀ ਹੈ ਜਿਹਨੇ ਇਹ ਬੰਦੇ ਦੀ ਗੱਲ ਕਰ ਰਹੇ ਆ?
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਕੀ ਨਾਮ ਕੀ ਉਹਨਾਂ ਦਾ?
ਅਮਰਜੀਤ ਸਿੰਘ ਧਮੋਟੀਆ।
ਸਰ, ਅਸੀਂ ਜਿੱਧਰ ਭਾਜੀ ਦਾ ਮੈਡੀਕਲ ਸਟੋਰ ਆ, ਅਸੀਂ ਉੱਥੇ ਦੇ ਮੁਹੱਲਾ ਨਿਵਾਸੀ ਆ। ਸਾਨੂੰ ਵੀ ਕਾਫੀ ਟਾਈਮ ਹੋ ਗਿਆ ਦੇਖਦੇ ਇਹਨਾਂ ਨੂੰ ਟੌਰਚਰ ਕਰਦੇ ਆ, ਤੰਗ ਕਰਦਿਆਂ ਨੂੰ। ਉਹ ਇਹਨਾਂ ਨੂੰ ਤਾਂ ਟੌਰਚਰ ਕਰਦੇ ਕਰਦੇ ਆ, ਸਾਡੇ ਮੁਹੱਲੇ ਨੂੰ ਵੀ ਬੜਾ ਟੌਰਚਰ ਕਰਦੇ ਆ।
ਕੌਣ ਆ ਉਹ ਸ਼ਖਸ?
ਅ, ਟਮੂਟੀਆ ਨਾਮ ਆ। ਮੈਂ ਅਮਰਜੀਤ ਸਿੰਘ ਟਮੂਟੀਆ, ਮੈਂ ਮੈਂ ਨਾਮ ਤਾਂ ਟਮੂਟੀਆ ਫੇਮਸ ਆ ਤੇ ਇਸ ਕਰਕੇ ਟਮੂਟੀਆ ਨਾਮ ਤੋਂ ਹੀ ਅਸੀਂ ਤੁਹਾਨੂੰ ਦੱਸਾਂਗੇ। ਸਾਡੇ ਨਾ ਗਲੀ 'ਚ ਗੁਰਦੁਆਰਾ ਤੇ ਮੰਦਿਰ ਆ, ਉਹ ਗੁਰਦੁਆਰੇ ਮੰਦਿਰ ਦੇ ਸਪੀਕਰ ਵੀ ਬੰਦ ਕਰਵਾ ਦਿੰਦਾ ਉਹ ਬੰਦਾ।
ਅੱਛਾ ਜੀ।
ਉਹ ਵੀ ਕਹਿ ਦਊਗਾ, ਉਹਨਾਂ ਨੂੰ ਧਮਕੀਆਂ ਦੇਗਾ ਜਾ ਕੇ ਕਿ ਇਹਨੂੰ ਘੱਟ ਕਰ ਲਓ ਜਾਂ ਇਹਨੂੰ ਬੰਦ ਕਰ ਲਓ, ਨਹੀਂ ਤਾਂ ਮੈਂ ਕੰਪਲੇਨ, ਮੰਦਿਰ ਗੁਰਦੁਆਰੇ ਤੇ ਵੀ ਕੰਪਲੇਨ ਪੈਂਦੀ ਹੈ।
ਅੱਛਾ ਜੀ।
ਉਹ ਬੰਦੇ ਮਤਲਬ ਉਹ ਇੱਦਾਂ ਦਾ ਬੰਦਾ ਨਾ, ਮਤਲਬ ਉਹਨੂੰ ਆਪਣੀ ਗੱਲ ਉੱਪਰ ਉਹਨੇ ਰੱਖਣੀ ਆ, ਦੂਜਿਆਂ ਨੂੰ ਥੱਲੇ ਸੁੱਟਣਾ। ਤੇ ਟੌਰਚਰ ਇਹਨੂੰ ਇੱਦਾਂ ਕਰਦਾ ਹੈ, ਜਦ ਵੀ ਕ- ਕੋਈ ਵੀ ਇਹਨਾਂ ਦੀ ਸ਼ਾਪ ਤੇ ਕੁਝ ਵੀ ਹੋਵੇ ਜਾਂ ਕੋਈ ਵੀ ਸਮਾਨ ਆਪਣੀ ਸ਼ਾਪ ਤੇ, ਆਪਣੇ ਮੈਡੀਕਲ ਸਟੋਰ ਤੇ ਲਿਆਉਣ, ਹੁਣ ਪਹਿ- ਪਹਿਲਾਂ ਕਹਿਣਾ ਵੀ ਪਹਿਲਾਂ ਸਾ- ਮੇਰੇ ਘਰ ਲੱਗਣੀ ਚਾਹੀਦੀ ਹੈ ਚੀਜ਼, ਬਾਅਦ 'ਚ ਤੂੰ ਆਪਣੇ ਉੱਤੇ ਕਰਵਾਈ।
ਮਤਲਬ ਜਿਹੜੀ ਚੀਜ਼ ਇਹਨਾਂ ਨੇ ਪਹਿਲਾਂ ਲੈ ਕੇ ਆਣੀ, ਉਹ ਪਹਿਲਾਂ ਉਹਨਾਂ ਦੇ ਘਰੇ ਜਾਣੀ।
ਹਾਂ, ਪਹਿਲਾਂ ਉਹਨਾਂ ਦੇ ਘਰ ਜਾਣੀ ਚਾਹੀਦੀ ਆ। ਬਾਕੀ ਅੰਦਰੋਂ ਅੰਦਰ ਤਾਂ ਬਥੇਰਾ ਕੁਝ ਖਾ ਰਿਹਾ ਉਹ। ਸੀਲ ਕਰਵਾ ਦਿੰਦਾ। ਕਿਉਂ ਸੀਲ ਕਰਵਾਉਂਦਾ ਵੀ ਇਹਨਾਂ ਦੀ ਦੁਕਾਨ ਤੇ?